ਲਓ ਬਾਈ ਦੋਸਤੋ, ਦੁਸਹਿਰਾ ਮੰਡੀ ਸ਼੍ਰੀ ਮੁਕਤਸਰ ਸਾਹਿਬ ਤੋਂ ਆਪਾਂ ਤੁਹਾਨੂੰ ਛੇ ਜਾਨਵਰ ਫੇਰ ਦਿਖਾਉਣ ਲੱਗੇ ਆਂਗੇ ਤੇ ਚੰਗੀ ਬਰੀਡ ਦੇ ਜਾਨਵਰ ਆ ਇਸ ਭਰਾ ਕੋਲੇ ਤੇ ਸਾਰੀ ਗੱਲਬਾਤ ਕਰਦੇ ਆਂ ਭਰਾ ਨਾਲ। ਹੋਰ ਬਾਈ ਜੀ, ਕੀ ਹਾਲ ਆ ਜੀ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ।
ਠੀਕ ਆ ਜੀ?
ਹਾਂਜੀ, ਬਿਲਕੁਲ ਵਧੀਆ ਜੀ।
ਠੀਕ ਆ, ਲਾਈ ਬੈਠੇ ਆ ਮੇਲੇ 'ਚ ਰੌਣਕ।
ਬਿਲਕੁਲ ਜੀ, ਬਿਲਕੁਲ।
ਠੀਕ ਆ, ਤੇ ਆ ਜਾ ਪਹਿਲਾਂ ਇਹ ਨੁਕਰੇ ਜਾਨਵਰ ਤੋਂ ਹੀ ਸ਼ੁਰੂਆਤ ਕਰਦੇ ਆਂ ਆਪਾਂ।
ਹਾਂਜੀ ਬਾਈ ਜੀ, ਹਾਂਜੀ।
ਹਾਂਜੀ, ਦੱਸੋ ਜੀ।
ਇਹ ਸਾਢੇ ਸੱਤ ਮਹੀਨਿਆਂ ਦੀ ਬੱਚੀ ਹੈ ਜੀ।
ਸਾਢੇ ਸੱਤ ਮਹੀਨਿਆਂ ਦੀ ਬੱਚੀ ਆ।
ਹਾਂਜੀ, ਹੈਦਰ ਘੋੜੇ ਦੀ ਬੱਚੀ ਹੈ ਜੀ।
ਹੈਦਰ ਦੀ।
ਹਾਂਜੀ ਹਾਂਜੀ।
ਠੀਕ ਆ, ਤੇ ਵਾਲ ਭੌਰੀਆਂ ਦੀ ਸਾਫ਼ ਆ?
ਬਿਲਕੁਲ ਸਾਫ਼ ਆ ਜੀ ਭੌਰੀਆਂ ਦੀ।
ਠੀਕ ਆ ਜੀ।
ਹਾਂ, ਇੱਕੋ ਹੀ ਸੂਹ ਤੇ ਸਪੌਟ ਆ ਜੀ।
ਠੀਕ ਆ।
ਹਾਂਜੀ ਬਾਈ ਜੀ।
ਠੀਕ ਆ, ਤੇ ਕੀ ਰੇਟ ਆ ਬਾਈ ਇਹਦਾ?
ਹਾਂਜੀ। ਇਹਦਾ ਹੈਗਾ ਜੀ ਦੋ ਤੀਹ।
ਦੋ ਤੀਹ।
ਹਾਂਜੀ ਹਾਂਜੀ।
ਠੀਕ ਆ। ਲਓ ਮਿੱਤਰੋ, ਰੇਟ ਆਪਾਂ ਵੀਡੀਓ 'ਚ ਹੀ ਕਰਾਵਾਂਗੇ ਸਾਰੇ ਜਾਨਵਰਾਂ ਦੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਹੁਣ ਸ਼ੇਅਰ ਤੁਸੀਂ ਕਰਨਾ ਅੱਗੇ ਤੋਂ ਅੱਗੇ, ਤਾਂ ਜੋ ਭਰਾ ਘੋੜੀ ਭਾਲਦਾ, ਕੋਈ ਵਛੇਰੀ ਭਾਲਦਾ, ਉਹਦੇ ਤੱਕ ਵੀਡੀਓ ਉੱਪੜਦੀ ਹੋ ਜੇ। ਅੱਗੇ ਬਾਈ ਆ ਚੰਬੀ ਆ ਗਈ।
ਹਾਂਜੀ, ਚੰਬੀ ਵਛੇਰੀ ਹੈ ਜੀ।
ਠੀਕ ਆ, ਇਹ ਵਛੇਰੀ ਕਿੰਨੇ ਚਿਰ ਦੀ ਹੈ ਜੀ?
ਹਾਂਜੀ। ਇਹ ਹੈਗੀ ਹੈ ਬਾਈ ਤੇਰਾਂ ਚੌਦਾਂ ਮਹੀਨਿਆਂ ਦੀ ਹੈ ਜੀ।
ਤੇਰਾਂ ਚੌਦਾਂ ਮਹੀਨਿਆਂ ਦੀ।
ਹਾਂ।
ਇਹ ਕਿਹੜੇ ਦੀ ਹੈ ਕੋਈ?
ਇਹ ਹੈਗੀ ਹੈ ਜੀ, ਦੱਸਣ ਦੇ ਮੁਤਾਬਕ ਲਈ ਹੈ ਬੱਚੀ ਆਪਾਂ ਚੇਤਕ ਦੀ, ਨੂਰੇ ਨੂਰੇ ਦੀ ਬੱਚੀ ਦੱਸਦੇ ਆ।
ਅੱਛਾ, ਜਿਹੜੀ ਕਿਸੇ ਨੇ ਗਾਂਹ ਦੱਸ ਕੇ ਨੂਰੇ ਦੀ ਬੱਚੀ ਦੱਸ ਦੇ। ਠੀਕ।
ਹਾਂ, ਬਾਕਰਪੁਰ ਵਾਲੇ ਦੀ।
ਤੇ ਬਾਕੀ ਬਾਈ ਚੰਬਾਪਣ ਬਹੁਤ ਹੈ ਇਹਦੇ 'ਚ ਹਨਾ।
ਬਹੁਤ ਜ਼ਿਆਦੇ ਆ ਜੀ, ਜ਼ਿਆਦੇ ਆ।
ਦੇਖੀ ਬਾਈ ਮਾੜਾ ਜਿਹਾ। ਲਓ ਮਿੱਤਰੋ ਨਾ ਪੇਟ ਪੂਟ ਦੇ ਥੱਲੇ, ਬਾਕੀ ਲੱਤਾਂ ਲੁੱਤਾਂ ਪਿਛਲੀਆਂ ਦੇਖੋ, ਚੰਬਾਪਣ ਪੂਰਾ, ਨੁਕਰੇ ਦੇਣ ਦੀ ਸੁਭਾਵਨਾ ਫੁੱਲ ਆ ਹਨਾ।
ਹੂੰ ਫੁੱਲ ਆ ਜੀ, ਫੁੱਲ।
ਹੂੰ, ਤੇ ਇਹਦੇ ਆ ਕੀ ਮੁੱਲ ਕਰਦਾ ਬਾਈ ਫਿਰ?
ਇਹਦਾ ਇੱਕ ਸੱਤਰ ਮੰਗਦੇ ਆ ਜੀ।
ਇੱਕ ਸੱਤਰ।
ਹਾਂਜੀ।
ਮੌਕੇ ਤੇ ਮਾਨਤਾਨ ਹੋ ਜੂ।
ਮਾਨ ਤਾਨ ਹੋ ਜਾਊਗਾ ਜੀ।
ਠੀਕ ਆ, ਆ ਜਾਓ ਬਾਈ ਅੱਗੇ ਆ ਜਾਓ ਫਿਰ। ਹਾਂ ਭਰਾ, ਇਹਦੇ ਬਾਰੇ ਦੱਸੋ ਜੀ।
ਇਹ ਸਾਢੇ ਛੇ ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ ਜੀ।
ਸੱਠ ਇੰਚ ਕੱਦ ਹੈ ਜੀ ਇਹਦਾ।
ਗੱਬਣ ਕਿਹੜੇ ਤੋਂ ਆ ਜੀ?
ਇਹ ਇਹਦੇ ਬੱਚੇ ਤੋਂ ਹੈ ਜੀ, ਹੰਸ ਡੋਡਾਂ ਵਾਲੇ ਤੋਂ ਜੀ।
ਠੀਕ ਆ, ਡੋਡਾਂ ਵਾਲੇ ਹੰਸ ਤੋਂ।
ਹਾਂਜੀ।
ਠੀਕ ਹੈ, ਤੇ ਪ੍ਰੂਫ ਪ੍ਰਾਫ ਮਿਲ ਜਾਣਗੇ ਉਹਦੇ?
ਸਭ ਕੁਝ ਵੀਡੀਓ ਪ੍ਰੂਫ ਮਿਲਣਗੇ ਜੀ।
ਠੀਕ ਆ, ਠੀਕ ਹੈ। ਤੇ ਹਾਈਟ ਕਿੰਨੀ ਹੋਊਗੀ ਇਹਦੀ?
ਇਹਦੇ ਸੱਠ ਇੰਚ ਕੱਦ ਹੈ ਜੀ।
ਸੱਠ। ਤੇ ਸਵਾਰੀ ਸਵੂਰੀ ਕਰਾਉਂਦੀ ਆ?
ਬਿਲਕੁਲ ਪਾਸ ਹੈ ਜੀ, ਓਕੇ ਆ।
ਠੀਕ ਆ, ਤੇ ਇਹ ਕਿੰਨੇ ਦੀ ਭਰਾ?
ਇਹ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ ਜੀ।
ਇੱਕ ਲੱਖ ਅੱਸੀ ਹਜ਼ਾਰ ਡਿਮਾਂਡ।
ਹਾਂਜੀ।
ਠੀਕ ਹੈ ਜੀ। ਤੇ ਆ ਜਾਓ ਬਈ ਇੱਧਰ ਅੱਗੇ ਚੱਲ। ਹੋਰ ਬਾਈ ਕਿਵੇਂ ਆ?
ਕਿਹੜਾ ਬਈ ਆਪਣਾ?
ਦਿਲਦਾਰ ਬੰਦੇ ਆ ਜੀ। ਲਓ ਮਿੱਤਰੋ, ਇੱਕ ਤੁਹਾਨੂੰ ਹੋਰ ਘੋੜੀ ਦਿਖਾਉਣੇ ਆ ਵਛੇਰੀ, ਇਹਦੇ ਬਾਰੇ ਵੀ ਦੱਸੋ ਬਾਈ ਜੀ।
ਇਹ ਦੋ ਦੰਦ ਬੱਚੀ ਹੈ ਜੀ, ਤਿੰਨਾਂ ਤੋਂ ਪਲੱਸ ਹੈ ਜੀ।
ਅੱਛਾ,
ਵਾਲ ਭੌਰੀਆਂ ਦੀ ਸਾਫ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਕਾਕੀ ਦੇ ਬੱਚੇ ਤੋਂ ਗੱਭਣ ਆ ਜੀ।
ਕਾਕੀ ਦੇ ਤੋਂ। ਕਿੰਨੇ ਚਿਰ ਦੀ ਹੋ ਗਈ ਗੱਭਣ?
ਇਹ ਤਿੰਨਾਂ ਤੋਂ ਪਲੱਸ ਆ ਬਾਈ ਜੀ।
ਠੀਕ ਆ, ਤਿੰਨਾਂ ਤੋਂ ਪਲੱਸ ਗੱਭਣ ਹੋ ਗਈ ਹੈ ਨਾ।
ਹਾਂਜੀ।
ਤੇ ਦੂਜਾ ਨਹੀਂ ਬਾਈ, ਇਹ ਹਾਈਟ ਕਿੰਨੀ ਹੋ ਗਈ ਇਹਦੀ?
ਇਹਦਾ ਸੱਠ ਇੰਚ ਕੱਦ ਹੈ ਜੀ, ਸੱਠੋਂ ਬਾਹਰ ਆ ਜੀ, ਪਰ ਸੱਠ ਕਹਿੰਦੇ ਆ ਫੱਟੀ ਵਾਲਾ।
ਅੱਛਾ, ਫੱਟੀ ਵਾਲਾ ਸੱਠ ਕਹਿੰਦੇ।
ਹਾਂਜੀ।
ਠੀਕ ਆ। ਤੇ ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ ਬਾਈ ਜੀ ਇੱਕ ਨੱਬੇ ਕਰਦੇ ਆ ਜੀ।
ਇੱਕ ਨੱਬੇ।
ਹਾਂਜੀ
ਠੀਕ ਹੈ। ਆਹ ਬਾਈ ਬਹੁਤ ਵਧੀਆ ਗੱਲ ਹੋਈ ਜਿਹੜੀ ਤੂੰ ਨਾ ਡਿਮਾਂਡ ਵੀ ਵੀਡੀਓ 'ਚ ਕਰਤੀ।
ਹਾਂਜੀ ਬਾਈ,
ਚਾਹੁਣ ਵਾਲੇ ਜਿਹੜੇ ਦੋਸਤ ਹੁੰਦੇ ਹੈਗੇ, ਉਹ ਉਹਨਾਂ ਨੂੰ ਐ ਹੁੰਦਾ ਗਾ ਵੀ ਵੀਡੀਓ 'ਚ ਡਿਮਾਂਡ ਹੋ ਜੇ।
ਬਿਲਕੁਲ ਜੀ, ਬਿਲਕੁਲ ਬਾਈ ਜੀ। ਹਾਂਜੀ ਹਾਂਜੀ ਬਾਈ ਜੀ।
ਹਾਂਜੀ ਬਾਈ।
ਇਹਦਾ ਤਰੇਹਠ ਇੰਚ ਕੱਦ ਹੈ ਜੀ।
ਤਰੇਹਠ ਇੰਚ ਕਰ ਦਿਓ। ਠੀਕ ਠੀਕ ਆ।
ਹਾਂਜੀ, ਤਿੰਨਾਂ ਮਹੀਨਿਆਂ ਦੀ ਗੱਭਣ ਹੈ ਜੀ, ਕਾਕੀ ਦੇ ਬੱਚੇ ਤੋਂ।
ਕਾਕੀ ਦੇ ਬੱਚੇ ਤੋਂ ਹੀ ਇਹ ਆ।
ਬਿਲਕੁਲ ਜੀ।
ਠੀਕ ਹੈ।
ਹਾਂ, ਤਿੰਨ ਲੱਖ ਰੁਪਈਆ ਡਿਮਾਂਡ ਕਰਦੇ ਜੀ।
ਤਿੰਨ ਲੱਖ ਇਹਦੀ ਡਿਮਾਂਡ।
ਭੌਰੀਆਂ ਦੀ ਸਾਫ ਹੈ ਜੀ।
ਠੀਕ ਆ। ਬਾਕੀ ਸਾਊ ਸੀਲ ਆ।
ਬਿਲਕੁਲ ਜੀ, ਸਵਾਰੀ ਦੀ ਪਾਸ ਹੈ ਜੀ।
ਠੀਕ ਆ। ਤੇ ਆਪ ਇਹਦਾ ਕੋਈ ਪਤਾ?
ਨਾ ਜੀ, ਆਪ ਦਾ ਨਹੀਂ ਪਤਾ ਕਿਹਦਾ, ਅਨਨੋਨ ਕਹਿ।
ਠੀਕ ਆ। ਵੀ ਬਹੁਤ ਸੋਹਣੀ ਗੱਲ ਕੀਤੀ ਹੈ ਬਾਈ ਤੂੰ।
ਹਾਂ
ਦੋਸਤੋ, ਆਹ ਵੱਡੀ ਗੱਲ ਹੁੰਦੀ ਆ ਵੀ ਜਦੋਂ ਭਰਾ ਨਾ ਡਿਟੇਲ ਦੱਸਦੇ ਆ, ਜਿਹੜੀ ਦੀ ਡਿਟੇਲ ਪਤਾ ਹੋਵੇ ਉਹਦੀ ਦੱਸਣ ਦਾ ਫਾਇਦਾ।
ਹਾਂਜੀ। ਇਹਦਾ ਉਨਾਹਠ ਇੰਚ ਫੱਟੀ ਵਾਲਾ ਕੱਦ ਹੈ ਜੀ, ਤਿੰਨਾਂ ਤੋਂ ਪਲੱਸ ਗੱਭਣ ਹੈ ਜੀ।
ਠੀਕ ਹੈ ਜੀ। ਠੀਕ ਹੈ।
ਅੰਗ ਪੈਰ ਦੀ ਸਾਫ ਹੈ ਜੀ।
ਠੀਕ ਹੈ। ਇਹ ਕਿਹੜੇ ਤੋਂ ਗੱਭਣ ਆ ਜੀ?
ਇਹ ਅਰਜਨ ਇਹ ਅਰਜਨ ਦੇ ਬੱਚੇ ਤੋਂ ਗੱਭਣ ਹੈ ਜੀ।
ਅਰਜਨ ਰੌਲੀ ਵਾਲੇ ਦਾ ਗਾਂ ਬੱਚਾ ਹੈ, ਉਹ ਤੋਂ ਗੱਭਣ।
ਬਿਲਕੁਲ ਜੀ। ਹਾਂਜੀ ਹਾਂਜੀ।
ਠੀਕ ਹੈ। ਇਹਦੀ ਡਿਮਾਂਡ ਬਾਈ ਜੀ?
ਇਹਦਾ ਡੇਢ ਲੱਖ ਰੁਪਈਆ ਮੰਗਦੇ ਆ ਜੀ।
ਡੇਢ ਲੱਖ ਹਨਾ।
ਬਿਲਕੁਲ ਜੀ,
ਬਾਕੀ ਅੰਗਾਂ ਪੈਰਾਂ ਦੀ ਵੀ ਪੂਰੀ ਸਾਫ ਸੁਥਰੀ ਹੈ।
ਬਿਲਕੁਲ ਸਾਫ ਹੈ ਜੀ, ਸਵਾਰੀ ਦੀ ਪਾਸ ਹੈ ਜੀ।
ਹਾਂ, ਲੈਂਥ ਲੂੰਥ ਚੰਗੀ ਆ, ਹਜੇ ਤਾਂ ਹੋਰ ਇਹਨੇ ਬਣਨਾ ਗਾ।
ਹਾਂਜੀ, ਚੰਗੀ ਹੈ ਜੀ। ਹਾਂਜੀ ਹਾਂਜੀ।
ਹੂੰ ਤੇ ਇੱਕ ਵਾਰੀ ਬਾਈ ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਤੇ ਫੋਨ ਨੰਬਰ।
ਐਡਰੈਸ ਆਪਣਾ ਜੀ ਨਵਾਂ ਕਿਲ੍ਹਾ ਜੀ, ਪਿੰਡ ਫਿਰੋਜ਼ਪੁਰ ਜ਼ਿਲ੍ਹਾ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਨੰਬਰ ਵੀ ਦੱਸ ਦਈਏ ਜੀ, ਚੁਰਾਨਵੇਂ ਛੇ ਚੁਤਾਲੀ ਚੌਂਹਠ ਇੱਕ ਅੱਸੀ ਜੀ।
ਹਾਂਜੀ ਹਾਂਜੀ। ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਚੁਰਾਨਵੇਂ ਛੇ ਚੁਤਾਲੀ ਚੌਂਹਠ ਇੱਕ ਅੱਸੀ ਜੀ।
ਠੀਕ ਹੈ ਜੀ। ਲਓ ਮਿੱਤਰੋ, ਆਹ ਜਾਨਵਰ ਸੀ ਇਸ ਭਰਾ ਕੋਲੇ।
ਠੀਕ ਹੈ,
ਮੋਟਾ ਮੋਟਾ ਮੈਂ ਕੈਮਰਾ ਇੱਕ ਵਾਰੀ ਫੇਰ ਘਗਾ ਦਿੰਨਾ ਗਾ। ਤੇ ਰੌਣਕ ਮੇਲਾ ਇਹਦੇ ਕੋਲੇ ਪੂਰਾ ਲੱਗਿਆ ਵਾ ਸੀਗਾ। ਬਹੁਤ ਬੰਦੇ ਆ ਕੇ ਜਾਨਵਰ ਦੇਖਦੇ ਸੀ, ਕਿਉਂਕਿ ਜਾਨਵਰ ਚੰਗੇ ਆ ਤੇ ਹਰ ਇੱਕ ਬੰਦੇ ਦੇ ਮੁੱਲ ਵੀ ਹਿਸਾਬ ਚ ਆਉਣ ਵਾਲਾ ਹੀ ਹੈਗਾ ਜਾਨਵਰਾਂ ਦਾ।
ਚਲੋ
ਬਾਕੀ ਚੰਗੀ ਕੰਡੀਸ਼ਨ ਦੇ ਜਾਨਵਰ ਆ ਪੂਰੇ। ਇਸ ਵੀਡੀਓ ਨੂੰ ਕਰ ਦਿਓ ਮਿੱਤਰੋ ਵੱਧ ਤੋਂ ਵੱਧ ਸ਼ੇਅਰ। ਮਿਲਦੇ ਆ ਹੋਰ ਕਿਸੇ ਨਵੀਂ ਵੀਡੀਓ 'ਚ। ਜਿਹੜੇ ਭਰਾਵਾਂ ਨੇ ਆਪਣੇ ਫੇਸਬੁੱਕ ਪੇਜ Dil Dar Bande ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ ਤੇ ਲਾਈਕ ਕਰ ਲਓ। ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।